ਇੰਨੇ ਵਧੀਆ, ਦੇਖੋ ਲੈ, ਬਿਲਕੁਲ ਇਹ ਜਿੱਦਾਂ ਮਰਜ਼ੀ ਕਰ ਲਓ ਇਹਨੂੰ, ਸੌਫਟ ਸੌਫਟ ਵਧੀਆ ਜਿਹਾ ਜਿਹੜਾ ਖਾਣਾ ਹੈ ਨਾ, ਇਹਦਾ ਆਨੰਦ ਮਾਣੋ, ਆਪਣੇ ਘਰਾਂ 'ਚ ਬਣਾਓ, ਖਾਓ। ਨੇ ਪੂੜਾ ਬਣਾਉਣਾ, ਇਹਨੂੰ ਤਿੱਖੀਆਂ ਨਹੀਂ ਰੱਖਣਾ ਆਲੇ ਦੁਆਲੇ ਤੋਂ। ਐਦਾਂ ਕਰਕੇ ਆਪਾਂ ਨੇ ਐਦਾਂ ਗੱਠ ਦੇ ਲੈਣੀ। ਉਹ ਦਿੱਕਤ ਕਰਦਾ ਹੈ। ਜਿਹੜੇ ਪਰਫੈਕਟ ਪੂੜੇ ਬਣਨਗੇ ਨਾ, ਉਹ ਖੀਰ ਵਾਸਤੇ ਕਿਹੜੇ ਚੌਲ ਜ਼ਿਆਦਾ ਵਧੀਆ ਹੁੰਦੇ ਆ ਜਿਹੜੇ ਕਿੰਨਾ ਸੋਹਣਾ ਮੌਸਮ ਬਣਿਆ ਵਾ, ਬਸ ਮੀਂਹ ਆਉਣੇ ਵਾਲਾ ਹੀ ਆ ਅੱਜ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਅੱਜ ਫੇਰ ਹਾਜ਼ਰ ਹੋ ਗਈ ਹਾਂ ਪੰਜਾਬ ਦੀ ਸਾਉਣ ਦੇ ਮਹੀਨੇ ਵਿੱਚ ਬਣਾਈ ਜਾਣ ਵਾਲੀ ਖੀਰ ਪੂੜੇ। ਮੈਂ ਬਾਹਰ ਜਾ ਕੇ ਦੇਖਿਆ ਨਾ, ਬੜਾ ਆਨੰਦ ਦਾ ਮੌਸਮ ਠੰਡਾ ਠੰਡਾ ਬਣਿਆ ਹੋਇਆ ਹੈ। ਐਵੇਂ ਲੱਗਦਾ ਵੀ ਮੀਂਹ ਹੁਣੇ ਆਉਣੇ ਵਾਲਾ ਹੀ ਆ ਬਸ। ਇਸੇ ਕਰਕੇ ਮੈਂ ਬਾਹਰ ਦੇਖਦੀ, ਗੁਰਲੀਨ ਮੇਰੇ ਕੋਲ ਕੈਮਰਾ ਚੱਕ ਕੇ ਆ ਗਈ। ਮੈਂ ਕਿਹਾ ਚੱਲ ਫਿਰ ਹੁਣ ਜੇ ਕਹਿੰਦੀ ਉਹ ਮੌਸਮ ਵਧੀਆ ਬਣਿਆ ਹੋਇਆ, ਕਿਉਂ ਨਾ ਅੱਜ ਖੀਰ ਪੂੜੇ ਹੀ ਪਕਾ ਲਈਏ, ਠੀਕ ਨੀ? ਖੀਰ ਪੂੜੇ ਆ ਹੁਣ ਬਾਅਦ ਵਿੱਚ ਧਰਦੇ ਆ ਆਪਾਂ ਖੀਰ। ਖੀਰ ਵਾਸਤੇ ਕਿਹੜੇ ਚੌਲ ਜ਼ਿਆਦਾ ਵਧੀਆ ਹੁੰਦੇ ਆ? ਜਿਹੜੇ ਸਿੰਪਲ ਚੌਲ ਹੁੰਦੇ ਆ ਨਾ, ਜਿਨ੍ਹਾਂ ਵਿੱਚ ਸਟਾਰਚ ਹੁੰਦਾ, ਉਹ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ ਹੁੰਦੇ ਆ। ਉਹਨਾਂ ਦਾ ਬੇਸ਼ੱਕ ਸਵਾਦ ਆ ਜਿਹੜਾ ਬਾਸਮਤੀ, ਪਰ ਮੈਨੂੰ ਪਰਸਨਲੀ ਸੱਚਾਈ 'ਚ ਦੱਸਾਂ, ਮੈਂ ਬਾਸਮਤੀ ਯੂਜ਼ ਕਰਦੀ ਆ ਜ਼ਿਆਦਾ, ਕਿਉਂਕਿ ਬਾਸਮਤੀ ਦੀ ਭਿੰਨੀ ਭਿੰਨੀ ਖੁਸ਼ਬੂ ਜੀ ਆਉਂਦੀ ਨਾ ਖੀਰ ਵਿੱਚੋਂ, ਮੈਨੂੰ ਉਹ ਜ਼ਿਆਦਾ ਵਧੀਆ ਲੱਗਦੀ ਆ। ਬੇਸ਼ੱਕ ਉਹਦਾ ਉਹ ਘੱਟ ਸਟਾਰਚ ਛੱਡਦੇ ਆ, ਮਤਲਬ ਕਿ ਖੀਰ ਨੂੰ ਰਲਣ ਵਿੱਚ ਥੋੜਾ ਜਿਹਾ ਡਿਫਰੈਂਟ ਹੁੰਦੀ ਆ, ਮਤਲਬ ਥੋੜੀ ਅਲੱਗ ਦੇਖਣ ਵਿੱਚ ਹੁੰਦੀ ਆ। ਉਹ ਹਲਕਾ ਹਲਕਾ ਦਾਣਾ ਵੀ ਰਹਿ ਸਕਦਾ, ਪਰ ਮੈਂ ਇਸੇ ਕਰਕੇ ਚੌਲ ਆ ਜਿਹੜੇ ਥੋੜੇ ਵੱਧ ਟਾਈਮ ਲਈ ਵੀ ਭਿਉਂਤੇ ਸੀ। ਚਲੋ ਕੋਈ ਗੱਲ ਨਹੀਂ, ਵੈਸੇ ਸਿੰਪਲ ਚੌਲ ਆ ਜਿਹੜੇ ਉਹ ਬੁੱਕ ਦੀ ਗੱਲ ਆ ਵੀ ਉਹ ਵਧੀਆ ਰਹਿੰਦੇ ਆ, ਕਿਉਂਕਿ ਸਟਾਰਚ ਆ ਜਿਹੜਾ ਉਹਨਾਂ ਦਾ ਚੰਗੀ ਤਰ੍ਹਾਂ ਰਲਾ ਦਿੰਦਾ ਖੀਰ ਨੂੰ। ਪਰ ਆਪਾਂ ਨੇ ਪਹਿਲਾਂ ਆਟਾ ਤਿਆਰ ਕਰਨਾ ਹੈ। ਆਟਾ ਮੈਂ ਆਹ ਦੋ ਕੌਲੀਆਂ ਲੈ ਲਈਆਂ, ਆਟਾ ਛਾਣ ਕੇ ਨਾ ਇੱਕ ਕੌਲੀ ਮੈਂ ਪਹਿਲਾਂ ਲੈ ਲਈ, ਇੱਕ ਮੈਂ ਹੋਰ ਲੈ ਲੈਣੀ। ਆਪਾਂ ਨੇ ਕੀ ਕਰਨਾ ਹੈ, ਇਹਦਾ ਦੋ ਕੌਲੀਆਂ ਵਿੱਚ ਜਿਹਨੂੰ ਜ਼ਿਆਦਾ ਪਸੰਦ ਆ ਮਿੱਠਾ, ਉਹ ਦੋ ਕੌਲੀਆਂ ਹੀ ਲੈ ਸਕਦਾ ਹੈ। ਮੈਂ ਸ਼ੱਕਰ, ਜੇ ਤੁਸੀਂ ਗੁੜ ਮਤਲਬ ਵਰਤਣਾ ਚਾਹੁੰਦੇ ਆ ਤਾਂ ਗੁੜ ਨੂੰ ਛੋਟੇ ਛੋਟੇ ਪੀਸ ਕਰਕੇ ਪਹਿਲਾਂ ਭਿਉਂ ਕੇ ਰੱਖ ਦਿਓ ਠੰਡੇ ਪਾਣੀ ਵਿੱਚ, ਨਾਰਮਲ ਪਾਣੀ ਵਿੱਚ। ਉਹ ਜਦੋਂ ਘੁਲ ਗਿਆ ਚੰਗੀ ਤਰ੍ਹਾਂ, ਉਹਨੂੰ ਚੰਗੀ ਤਰ੍ਹਾਂ ਛਾਣ ਲਓ, ਆਪਾਂ ਉਹਨੂੰ ਵਰਤ ਲਓ। ਪਰ ਮੈਂ ਹੁਣ ਸ਼ੱਕਰ ਲੈਣੀ ਅੱਜ। ਥੋੜਾ ਜਿਹਾ ਨਾ ਜੇ ਆਪਾਂ 20% ਘੱਟ ਰੱਖੀਏ, ਜਿਵੇਂ ਦੋ ਕੌਲੀਆਂ ਤਾਂ 1.75 ਕੌਲੀਆਂ, ਉਹਦੇ ਨਾਲ ਪਰਫੈਕਟ ਬਣਦੇ ਆ ਪੂੜੇ। ਜੇ ਆਪਾਂ ਜਿਹੜੇ ਹੁਣ ਮਿੱਠਾ ਜ਼ਿਆਦਾ ਪਸੰਦ ਕਰਦੇ ਆ, ਜੇ ਉਹ ਮਿੱਠਾ ਵੱਧ ਪਾਉਂਦੇ ਆ ਨਾ, ਉਹ ਫਿਰ ਉਹਨੂੰ ਫੈਲਾਉਣ ਵਿੱਚ ਮਿੱਠਾ ਹੈ ਜਿਹੜਾ ਉਹ ਦਿੱਕਤ ਕਰਦਾ ਹੈ। ਜਿਹੜੇ ਪਰਫੈਕਟ ਪੂੜੇ ਬਣਨਗੇ ਨਾ, ਉਹ ਤੁਸੀਂ ਦੋ ਕੌਲੀਆਂ ਜੇ ਆਟੇ ਦੀਆਂ ਲਈਆਂ ਤਾਂ ਦੋ ਕੌਲੀਆਂ ਤੋਂ ਘੱਟ ਲਿਓ ਮਿੱਠਾ। ਆ ਹੁਣ ਆਪਾਂ ਨੇ ਇੱਕ ਆਹ ਪਾਤੀ ਕੌਲੀ, ਇੱਕ ਪਾਤੀ ਆਹ ਪੌਣੀ ਕੌਲੀ।
ਮਤਲਬ 1.75 ਕੌਲੀਆਂ ਲਈਆਂ ਮੈਂ, 2 ਕੌਲੀਆਂ ਆਟੇ ਵਿੱਚ। ਆਪਾਂ ਨੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਮੈਂ ਪਹਿਲਾਂ ਇਹਨੂੰ ਸਿੰਪਲ ਰਲਾ ਲੈਣਾ, ਬਾਅਦ ਵਿੱਚ ਨਾ ਮੈਂ ਥੋੜਾ ਪਾਊਡਰ ਜਿਹਾ ਪਾ ਦੂੰਗੀ ਆਪਣੀ ਸੌਂਫ ਦਾ। ਉਹ ਮੈਂ ਹੁਣੇ ਨਹੀਂ ਪਾਉਣਾ, ਬਾਅਦ ਵਿੱਚ ਰਲਾ ਦੂੰਗੀ। ਹੁਣ ਮੈਂ ਇਹਨੂੰ ਅਜੇ ਪਾਣੀ ਵਿੱਚ ਸਿੰਪਲ ਰਲਾਉਣ ਵਾਸਤੇ ਰੱਖ ਦੇਣਾ। ਫਿਰ ਇੰਨੇ ਨੂੰ ਆਪਾਂ ਅਗਲੀ ਤਿਆਰੀ ਕਰਦੇ ਆਂ। ਆਪਾਂ ਨੇ ਪਹਿਲਾਂ ਥੋੜਾ ਥੋੜਾ ਪਾਣੀ ਪਾ ਲੈਣਾ। ਸ਼ੱਕਰ ਨਾਲ ਬਣਾਉਣਾ ਸੌਖਾ ਕੰਮ ਆ। ਨਾਲ ਦੀ ਨਾਲ ਆਪਾਂ ਨੇ ਰਲਾਈ ਜਾਣਾ ਇਹਨੂੰ ਤਾਂ ਕਿ ਗੰਢਾਂ ਨਾ ਬਣਨ। ਥੋੜਾ ਥੋੜਾ ਪਾਣੀ ਪਾ ਕੇ ਚੰਗੀ ਤਰ੍ਹਾਂ। ਇਹਦੇ ਵਿੱਚ ਨਾ ਪਹਿਲਾਂ ਹੀ ਗੁੜ ਦੇ ਵਿੱਚ, ਚਾਹੇ ਸ਼ੱਕਰ ਬਣਦੀ ਆ, ਗੁੜ ਚ ਬਣਦਾ, ਇਹਦੇ ਵਿੱਚ ਸੋਡਾ ਪਾਉਂਦੇ ਹੀ ਆ। ਇਹਨੂੰ ਅਲੱਗ ਤੋਂ ਸੋਡਾ ਪਾਉਣ ਦੀ ਲੋੜ ਨਹੀਂ ਪੈਂਦੀ। ਇਹ ਵੀ ਗੁੜ ਦੀ ਗੱਲ ਬਹੁਤ ਵਧੀਆ ਹੈ। ਚੀਨੀ ਦੇ ਨਹੀਂ ਵਧੀਆ ਲੱਗਦੇ, ਚੀਨੀ ਦਾ ਬਸ ਉਹ ਹੁੰਦਾ ਕੰਮ ਸਾਰਨੇ ਵਾਲੀ ਗੱਲ। ਹੋਰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਆ? ਤੁਸੀਂ ਖਾ ਲਏ ਖੀਰ ਪੂੜੇ ਬਣਾ ਕੇ ਜਾਂ ਨਹੀਂ? ਮੈਂ ਤਾਂ ਮੈਨੂੰ ਲੱਗਦਾ ਲੇਟ ਹੀ ਹੋ ਗਈ। ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਕੀ ਕਰੀਏ, ਚੈਨਲ ਤੇ ਨਾ ਥੋੜਾ ਲੇਟ ਹੋ ਜਾਂਦੀ ਆ ਮੈਂ ਵੀਡੀਓ ਪਾਉਣ ਤੇ। ਚਲੋ ਜੀ, ਆਪਾਂ ਨੇ ਇੰਨਾ ਕੁ ਪਤਲਾ ਕਰ ਲਿਆ। ਹੁਣ ਆਪਾਂ ਨੇ ਇਹਨੂੰ ਰੈਸਟ ਵਾਸਤੇ ਰੱਖ ਦੇਣਾ, ਆਪਾਂ ਕਰੀਏ ਆਪਣੇ ਹੋਰ ਕੰਮ। ਪੂੜਿਆਂ ਨੂੰ ਆਪਾਂ ਨੇ ਲਾਉਣਾ ਸਰੋਂ ਦਾ ਤੇਲ। ਇਹ ਬਰੱਸ਼ ਨਹੀਂ ਮੈਂ ਵਰਤਣਾ ਅੱਜ। ਅੱਜ ਆਪਾਂ ਨੇ ਇਹ ਮੇਰੀ ਅਣਲੱਗ ਕੱਪੜਾ ਬਚਿਆ ਹੋਇਆ ਹੈ, ਆਪਣੇ ਜਿਵੇਂ ਆਪਾਂ ਬੰਨ੍ਹਦੇ ਆ ਨਾ ਪੱਗ, ਉਹਦੇ ਵਿੱਚੋਂ ਬਚਿਆ ਹੋਇਆ ਹੈ। ਮੈਂ ਕਿਹਾ ਚਲੋ ਮੈਂ ਇਹ ਸਾਫ਼ ਸੁਥਰੇ ਨੂੰ ਨਾ ਐਦਾਂ ਲਪੇਟ ਲਵਾਂ, ਕਿਉਂਕਿ ਆਪਾਂ ਨੇ ਦੇਖਿਆ ਹਮੇਸ਼ਾ ਇਹ ਜਿਹੜਾ ਪੁਰਾਣੇ ਸਮੇਂ ਵਿੱਚ ਐਦਾਂ ਕੱਪੜਾ ਕਰਕੇ ਕਰਦੇ ਸੀ ਨਾ, ਕੱਪੜਾ ਲਪੇਟ ਕੇ ਸਰੋਂ ਦਾ ਤੇਲ ਪੂੜਿਆਂ ਨੂੰ ਲਾਉਂਦੇ ਸੀ। ਇਹ ਬਹੁਤ ਵਧੀਆ ਗੱਲ ਆ। ਇਹਦੇ ਨਾਲ ਨਾ ਪੂਰਾ ਪੂਰਾ ਹਿਸਾਬ ਨਾਲ ਲੱਗਦਾ, ਇਹ ਨਹੀਂ ਹੈਗਾ ਵੀ ਜ਼ਿਆਦਾ ਤੇਲ ਵਾਲੇ ਨਹੀਂ ਬਣਦੇ ਫਿਰ। ਇਹ ਐਦਾਂ ਕਰਕੇ ਆਪਾਂ ਨੇ ਲਪੇਟ ਲੈਣਾ। ਉਹ ਤਾਂ ਪੂਰਾ ਮੋਟਾ ਕੋਈ ਡੱਕਾ ਲੈ ਲੈਂਦੇ ਸੀ। ਚਲੋ ਹੁਣ ਮੇਰੇ ਕੋਲ ਤਾਂ ਹੁਣ ਡੱਕਾ ਹੈ ਨਹੀਂ, ਮੈਂ ਆਹੀ ਹਿੱਸਾ ਮੋਟਾ ਮੋਟਾ ਜਿਹਾ ਲਪੇਟ ਲਿਆ। ਹੁਣ ਇਹਨੂੰ ਕਰ ਲੈਣਾ ਸੈਂਟਰ ਚੋਂ ਕੱਟ, ਐਦਾਂ ਸੈਂਟਰ ਚੋਂ ਕੱਟ ਕਰ ਲੈਣਾ ਤਾਂ ਕਿ ਮੈਂ ਗੱਠ ਦੇ ਸਕਾਂ। ਐਦਾਂ ਲਪੇਟ ਕੇ ਐਦਾਂ ਕਰਕੇ ਆਪਾਂ ਨੇ ਐਦਾਂ ਗੱਠ ਦੇ ਲੈਣੀ।
ਚਲੋ ਜੀ, ਇਹਨੂੰ ਕਰੀਏ ਬਾਏ ਬਾਏ। ਇਹ ਬਣਾਊਗਾ ਅੱਜ ਪੂੜੇ। ਦੇਖੋ ਕਿੰਨਾ ਸੋਹਣਾ ਬਣ ਗਿਆ। ਅੱਧੀ ਕੌਲੀ ਤੋਂ ਘੱਟ ਮੈਂ ਬਾਸਮਤੀ ਚੌਲ ਲੈ ਲਏ, ਕਿਉਂਕਿ ਮੇਰੇ ਕੋਲ ਦੂਜੇ ਸਿੰਪਲ ਚੌਲ ਹੈ ਨਹੀਂ। ਵੈਸੇ ਸਿੰਪਲ ਚੌਲਾਂ ਦੀ ਵਧੀਆ ਬਣਦੀ ਆ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸਟਾਰਚਿੰਗ ਬਾਰੇ। ਤੇ ਇਹ ਹੁਣ ਮੈਂ ਚੌਲ ਆ ਜਿਹੜੇ ਜ਼ਿਆਦਾ ਟਾਈਮ ਭਿਉਂ ਕੇ ਰੱਖੇ ਆ, ਇਹਨਾਂ ਨੂੰ ਤਕਰੀਬਨ 6 ਘੰਟੇ ਤਾਂ ਹੋ ਗਏ। ਇਹ ਦੇਖੋ, ਚੌਲ ਆ ਜਿਹੜਾ ਹੁਣ ਬਿਲਕੁਲ ਟੁੱਟ ਰਿਹਾ। ਨਹੀਂ, ਇਹਨਾਂ ਦਾ ਥੋੜਾ ਬਣਨਾ ਔਖਾ ਹੋ ਜਾਂਦਾ, ਕਿਉਂਕਿ ਇਹ ਤਾਂ ਹੁਣ ਫਿਰ ਆਪਾਂ ਦੂਜੇ ਤਰ੍ਹਾਂ ਸਿੰਪਲ ਚੌਲ ਬਣਾਉਣ ਵਾਸਤੇ ਵਰਤਦੇ ਆ। ਹੁਣ ਆਪਾਂ ਨੇ ਅੱਜ ਮੈਂ ਇਹਦੇ ਵਾਸਤੇ ਨਾ, ਭਾਵੇਂ ਮੈਂ ਦਲੀਆ ਬਣਾਉਣਾ ਹੋਵੇ, ਇਹ ਅਲੱਗੇ ਕੁੱਕਰ ਲਿਆ ਹੋਇਆ, 3 ਕੁ ਲੀਟਰ ਦਾ ਕੁੱਕਰ ਆ। ਆਪਾਂ ਨੇ 1 ਕਿਲੋ ਇੰਨੇ ਕੁ ਚੌਲਾਂ ਵਿੱਚ ਨਾ 1 ਕਿਲੋ ਦੇ ਕਰੀਬ ਲੈ ਲੈਣਾ ਦੁੱਧ। ਇਹ ਦੁੱਧ ਮੈਂ ਪੁਣ ਲਿਆ, 1 ਕਿਲੋ ਦੇ ਕਰੀਬ ਦੁੱਧ ਆ। ਆਪਾਂ ਨੇ ਇਹਨੂੰ ਉਬਾਲੀ ਆਉਣ ਦੇਣੀ ਆ। ਐਦਾਂ ਬੰਦ ਕਰਕੇ ਰੱਖ ਦੇਣਾ, ਪੂਰੀ ਤਰ੍ਹਾਂ ਉਬਾਲਾ ਆਉਣ ਦੇਣਾ ਚਾਹੀਦਾ। ਫੇਰ ਆਪਾਂ ਨੇ ਚੌਲ ਪਾਉਣੇ ਆ। ਇੱਕ ਵਾਰੀ ਉਬਾਲਾ ਆ ਜਾਵੇ, ਉਹ ਤੋਂ ਬਾਅਦ ਬਿਲਕੁਲ ਦੀਵੇ ਵਾਂਗੂ ਹਲਕੀ ਅੱਗ ਕਰ ਦੇਣੀ। ਬਦਾਮ ਲੈ ਲਏ, ਕਾਜੂ ਤੇ ਪਿਸਤਾ। ਆਪਾਂ ਨੇ ਐਦਾਂ ਕਰਕੇ ਦੋ ਦੋ ਚਾਰ ਚਾਰ ਬਦਾਮਾਂ ਨੂੰ ਨਾ ਕੁੱਟ ਲੈਣਾ ਇਹਦੇ ਵਿੱਚ, ਥੋੜਾ ਜਿਹਾ ਦਰਦਰੇ ਜਿਹੇ ਕੁੱਟ ਲੈਣਾ ਐਦਾਂ ਕਰਕੇ, ਕਿਉਂਕਿ ਕੱਟਣੇ ਨੂੰ ਟਾਈਮ ਲੱਗ ਜਾਂਦਾ ਹੈ ਜੇ ਆਪਾਂ ਚਾਕੂ ਨਾਲ ਕੱਟੀਏ। ਉਬਾਲੀ ਆ ਗਈ, ਆਪਾਂ ਨੇ ਹੁਣ ਆਪਣੇ ਚੌਲ ਪਾ ਦੇਣੇ। ਤੇ ਕੁੱਕਰ ਨੂੰ ਬਿਲਕੁਲ ਘੱਟ ਸਿਮ ਅੱਗ ਤੇ ਨਾ ਇਹਨੂੰ ਬੰਦ ਕਰਕੇ ਤਕਰੀਬਨ 20 ਮਿੰਟ ਵਾਸਤੇ ਰੱਖ ਦੇਣਾ। ਫਿਰ ਆਪਾਂ ਨੇ ਇਹਦੀ ਕੰਡੀਸ਼ਨ ਦੇਖਣੀ ਆ। ਇਹ ਦੇਖੋ, ਇਹ ਤਾਂ ਹੁਣ ਇਹਦੇ ਵਾਸਤੇ ਨਾ ਜਿਹੜੇ ਚੌਲ ਆ ਬਹੁਤ ਘੱਟ ਵਰਤਣੇ ਪੈਂਦੇ ਆ, ਚੌਥਾ ਚਾਰ ਹਿੱਸੇ ਵੱਧ ਜਾਂਦੀ ਆ ਖੀਰ। ਹੁਣ ਦੇਖੋ, ਬਿਲਕੁਲ ਕੋਈ ਕੋਈ ਦਿਖਦਾ ਨਾ ਚੌਲ ਵਿੱਚ। ਇੰਨੀ ਰੱਖਣੀ ਆ ਬਸ ਆਂਚ ਬਿਲਕੁਲ ਘੱਟ। ਕੁੱਕਰ ਆਪਾਂ ਨੇ ਕਰ ਦੇਣਾ ਬੰਦ। ਤੇ ਇਹਨੂੰ ਐਦਾਂ ਘੁਮਾ ਲੈਣਾ। ਤੁਸੀਂ ਦੱਸਿਓ, ਮੈਂ ਤਾਂ ਇੱਥੇ ਪਹਿਲੀ ਵਾਰੀ ਦੇਖਿਆ ਇਹ ਕੁੱਕਰ ਜਦ ਮੈਂ ਖਰੀਦਿਆ। ਐਦਾਂ ਬੰਦ ਹੁੰਦਾ ਇਹ। ਇੰਨੀ ਘੱਟ ਅੱਗ ਤੇ ਆਪਾਂ ਨੇ ਇਹਨੂੰ ਰੱਖ ਦੇਣਾ, 20 ਮਿੰਟ ਵਾਸਤੇ ਰੱਖ ਦੇਣਾ। ਤੇ ਇਹਦੀ ਆਪਾਂ ਨੇ ਸੀਟੀ ਨਹੀਂ ਵੱਜਣ ਦੇਣੀ, ਬਸ ਬਿਲਕੁਲ ਐਦਾਂ ਸਿਮ ਅੱਗ ਤੇ 20 ਮਿੰਟ ਵਾਸਤੇ ਰੱਖ ਦੇਣਾ ਆਪਾਂ ਨੇ। ਫਿਰ ਆਪਾਂ ਨੇ ਦੇਖਣਾ ਜੇ ਦੁੱਧ ਦੀ ਲੋੜ ਹੋਈ ਤਾਂ ਹੋਰ ਵੀ ਕਿੱਦਾਂ ਰਲਦੀ ਆ ਖੀਰ ਜਾਂ ਕਿਵੇਂ, ਉਹਦੇ ਮੁਤਾਬਕ ਫਿਰ ਆਪਾਂ ਹੋਰ ਦੁੱਧ ਪਾ ਦੂੰਗੇ। ਕੁੱਕਰ ਦੀ ਸੀਟੀ ਦੀ ਨਾ ਭਾਫ ਕੱਢ ਕੇ ਮੈਂ ਕਿਹਾ ਚਲੋ ਮੈਂ ਦੇਖਾਂ, ਹੁਣ 20 ਮਿੰਟ ਤੋਂ ਵੱਧ ਹੋ ਗਿਆ ਟਾਈਮ।
ਦੇਖੋ, ਬਾਸਮਤੀ ਚੌਲ ਹੋਣ ਕਰਕੇ ਨਾ ਇਹ ਅਜੇ ਚੰਗੀ ਤਰ੍ਹਾਂ ਮਤਲਬ ਰਲੀ ਨਹੀਂ ਹੈਗੀ ਖੀਰ। ਬਾਸਮਤੀ ਦੇ ਦੇਖੋ ਕਿੰਨੇ ਲੰਬੇ ਲੰਬੇ ਚੌਲ, ਤਾਂ ਹੀ ਜਿਹੜੇ ਸਿੰਪਲ ਚੌਲ ਆ ਉਹ ਆਰਾਮ ਨਾਲ ਰਲ ਜਾਂਦੇ ਆ ਇਹਦੇ, ਕਿਉਂਕਿ ਉਹਨਾਂ 'ਚ ਸਟਾਰਚ ਜ਼ਿਆਦਾ ਹੁੰਦਾ। ਆਪਾਂ ਨੇ ਇਹਨੂੰ ਹੁਣ ਖੁੱਲ੍ਹੇ ਰੱਖ ਕੇ ਹੀ ਰਝਾ ਲੈਣਾ ਥੋੜ੍ਹਾ ਟਾਈਮ। ਹੁਣ ਭਾਵੇਂ ਅੱਗ ਤੇਜ਼ ਕਰ ਲਓ, ਐਦਾਂ ਰੱਖ ਦੇਣਾ ਮੈਂ ਇਹਨੂੰ। ਤੇ ਦੁੱਧ ਪਾਉਣਾ ਤਾਂ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਰਲਾਉਣਾ ਆਪਾਂ ਨੇ, ਕਿਉਂਕਿ ਜੇ ਪਹਿਲਾਂ ਹੀ ਜ਼ਿਆਦਾ ਪਾਉਂਗੇ ਨਾ ਫਿਰ ਉਬਲੀ ਜਾਂਦੀ ਆ ਉੱਪਰ ਤੱਕ। ਪਰ ਉਂਝ ਧਿਆਨ 'ਚ ਰੱਖਣਾ, ਹੇਠਾਂ ਨਹੀਂ ਲੱਗਣੀ ਚਾਹੀਦੀ, ਫਿਰ ਸਮੈਲ ਜਿਹੀ ਹੋ ਜਾਂਦੀ ਆ। ਖੀਰ ਤਕਰੀਬਨ ਆਪਣੀ ਬਣ ਚੁੱਕੀ ਆ, ਪਰ ਇਹ ਬਾਅਦ ਵਿੱਚ ਨਾ ਗਾੜ੍ਹੀ ਹੋ ਜਾਂਦੀ ਆ। ਇਹ ਨਾਲੇ ਥੋੜ੍ਹੀ ਥੋੜ੍ਹੀ ਰਲੀ ਜਾਊਗੀ। ਜਦ ਆਪਾਂ ਨੇ ਇਹਦੇ ਵਿੱਚ ਦੁੱਧ ਪਾਉਣਾ ਤਾਂ ਇਹਦਾ ਟੈਂਪਰੇਚਰ ਆ ਜਿਹੜਾ ਲੋ ਨਹੀਂ ਹੋਣਾ ਚਾਹੀਦਾ। ਐਵੇਂ ਬਸ ਥੋੜ੍ਹਾ ਥੋੜ੍ਹਾ ਕਰਕੇ ਪਾ ਸਕਦੇ ਆ, ਨਹੀਂ ਅਲੱਗ ਗਰਮ ਕਰਕੇ ਪਾ ਲਓ, ਕੋਈ ਗੱਲ ਨਹੀਂ। ਥੋੜ੍ਹੀ ਜਿਹੀ ਪਤਲੀ ਓ ਰੱਖੂਗੇ ਤਾਂ ਬਾਅਦ ਚੋਂ ਸੈੱਟ ਰਹੂਗੀ, ਨਹੀਂ ਫਿਰ ਗਾੜ੍ਹੀ ਹੋ ਜਾਂਦੀ ਆ ਬਿਲਕੁਲ ਆਪਣੀ ਖੀਰ ਆ ਜਿਹੜੀ। ਪਰ ਇਹ ਥੋੜ੍ਹਾ ਟਾਈਮ ਲੇਗੀ ਕਿਉਂਕਿ ਆਪਣਾ ਬਾਸਮਤੀ ਚਾਵਲ ਆਪਾਂ ਨੇ ਵਰਤੇ ਆ, ਇਸ ਕਰਕੇ ਇਹਨੂੰ ਆਪਾਂ ਨੂੰ ਵੱਧ ਟਾਈਮ ਆ ਜਿਹੜਾ, ਤਕਰੀਬਨ 40-45 ਮਿੰਟ ਲੱਗ ਗਏ ਮੈਨੂੰ। ਚਲੋ ਠੀਕ ਹੈ ਜੀ, ਆਪਣੀ ਖੀਰ ਬਣ ਗਈ। ਆਪਾਂ ਨੇ ਬਣਾਉਣੇ ਆ ਹੁਣ ਪੂੜੇ। ਤਾਂ ਪਤਲੀ ਪਤਲੀ ਮਲਾਈ ਆ ਜਾਂਦੀ ਆ, ਇਸ ਕਰਕੇ ਭਾਵੇਂ ਹੁਣ ਮੈਂ ਬੰਦ ਵੀ ਕਰ ਦੇਣਾ ਇਹਨੂੰ ਖੀਰ ਨੂੰ, ਪਰ ਆਪਾਂ ਨੇ ਕੜਛੀ ਆ ਜਿਹੜੀ ਚਲਾਉਂਦੇ ਰਹਿਣਾ, ਨਹੀਂ ਉੱਪਰ ਮਲਾਈ ਦੀ ਜਿਹੜੀ ਪਰਤ ਆ ਉਹ ਆ ਜੂਗੀ, ਫਿਰ ਉਹ ਖਾਣ ਵਿੱਚ ਬਿਲਕੁਲ ਸੋਹਣੀ ਨਹੀਂ ਲੱਗਦੀ। ਇਸ ਕਰਕੇ ਆਪਾਂ ਨੇ ਇਹਨੂੰ ਚਲਾਈ ਜਾਣਾ ਇੱਦਾਂ ਵਿੱਚ ਵਿੱਚ ਨੂੰ ਥੋੜ੍ਹਾ ਟਾਈਮ ਛੱਡ ਕੇ, ਜਦ ਤੱਕ ਇਹ ਖਾਣ ਯੋਗ ਨਹੀਂ ਹੁੰਦੀ। ਵੈਸੇ ਤਾਂ ਠੰਡੀ ਠੰਡੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ, ਆਈਸਕ੍ਰੀਮ ਹੀ ਲੱਗਦੀ ਆ ਫਿਰ ਤਾਂ। ਦੇਖੋ ਕਿੰਨੀ ਵਧੀਆ ਘੁਲ ਕੇ, ਨਾਲੇ ਆਪਾਂ ਨੇ ਬਾਸਮਤੀ ਚੌਲ ਵਰਤੇ ਆ, ਫਿਰ ਵੀ ਕਿੰਨੀ ਸੋਹਣੀ ਬਣੀ ਆ, ਕਰੀਮੀ ਕਰੀਮੀ ਕਰੀਮੀ। ਇਹਦੇ ਵਿੱਚ ਮੈਂ ਕੋਈ ਕੰਡੈਂਸਡ ਮਿਲਕ ਨਹੀਂ ਪਾਇਆ, ਕੋਈ ਆਪਾਂ ਨੇ ਆਪਣਾ ਮਿਲਕ ਪਾਊਡਰ ਨਹੀਂ ਪਾਉਣਾ, ਕੁਛ ਨਹੀਂ। ਨਾਲੇ ਇੱਥੇ ਦੀਆਂ ਗਾਵਾਂ ਦੀ ਆ ਇਹ ਦੁੱਧ ਦੀ ਬਣੀ। ਜੇ ਕਿਤੇ ਮੱਝਾਂ ਦੀ ਆ, ਜਿਵੇਂ ਆਪਾਂ ਇੰਡੀਆ ਬਣਾਉਂਦੇ ਆ, ਉਹ ਤਾਂ ਬਹੁਤ ਸੋਹਣੀ ਵਧੀਆ ਹੀ ਗਾੜ੍ਹੀ ਗਾੜ੍ਹੀ ਬਣਦੀ ਵਾ। ਕੁਛ ਹੋਰ ਅਲੱਗ ਖੋਆ ਵਗੈਰਾ ਜਾਂ ਕੰਡੈਂਸਡ ਮਿਲਕ ਜਾਂ ਕੋਈ ਹੋਰ ਪਾਊਡਰ ਵਗੈਰਾ ਪਾਉਣ ਦੀ ਲੋੜ ਨਹੀਂ। ਬਹੁਤ ਵਧੀਆ ਖੀਰ ਬਣ ਕੇ ਆਪਣੀ ਤਿਆਰ ਆ। ਆਪਾਂ ਨੇ ਕਾਜੂ ਬਦਾਮ ਵੀ ਇਹਦੇ ਵਿੱਚ ਪਾ ਦੇਣੇ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਹੁਣ ਆਪਾਂ ਨੇ ਕਰ ਲੈਣੀ ਤਿਆਰੀ ਪੂੜਿਆਂ ਦੀ। ਪੂੜਿਆਂ ਵਾਸਤੇ ਆਪਾਂ ਚੈੱਕ ਕਰ ਲਈਏ ਆਪਣਾ ਕਿੱਦਾਂ ਦਾ ਬਣਿਆ। ਹੁਣ ਇਹ ਮੈਨੂੰ ਗਾੜ੍ਹਾ ਹੋਇਆ ਵਾ ਲੱਗਦਾ ਥੋੜ੍ਹਾ। ਪਹਿਲਾਂ ਆਪਾਂ ਇੱਕ ਪੂੜਾ ਬਣਾ ਕੇ ਦੇਖਦੇ ਹਾਂ, ਜੇ ਮੈਨੂੰ ਸੈੱਟ ਲੱਗਿਆ ਤਾਂ ਮੈਂ ਥੋੜ੍ਹਾ ਜਿਹਾ ਹੋਰ ਪਾ ਦੂੰਗੀ ਇਹਦੇ ਵਿੱਚ ਹਲਕਾ ਜਿਹਾ ਪਾਣੀ, ਨਹੀਂ ਨਹੀਂ ਆਪਾਂ ਨੇ ਪਾਉਣਾ। ਇਹ ਐਦਾਂ ਨਾਲ ਦੀ ਨਾਲ ਆਪਾਂ ਨੇ ਸਰ੍ਹੋਂ ਦਾ ਤੇਲ ਆ ਜਿਹੜਾ ਗਰਮ ਕਰਨਾ। ਇਹਦੀ ਕੁੜੱਤਣ ਆਪਾਂ ਨੇ ਕਰਨੀ ਆ ਦੂਰ, ਗਰਮ ਕਰ ਲੈਣਾ।
ਤੇ ਆਹ ਮੈਂ ਗੱਤਾ ਲੈ ਲਿਆ, ਗੱਤੇ ਨੂੰ ਐਦਾਂ ਸ਼ੇਪ ਜਿਹੀ ਦੇ ਕੇ ਕੱਟ ਲਿਆ ਵੀ ਤਾਂ ਕਿ ਕਿਨਾਰੀਆਂ ਜਿਹੜੀਆਂ ਇਹਨੂੰ ਖਰਾਬ ਨਾ ਕਰਨ, ਜਦ ਆਪਾਂ ਨੇ ਪੂੜਾ ਬਣਾਉਣਾ, ਇਹਨੂੰ ਤਿੱਖੀਆਂ ਨਹੀਂ ਰੱਖਣਾ ਆਲੇ ਦੁਆਲੇ ਤੋਂ। ਇਹ ਲੈ ਲਿਆ, ਐਦਾਂ ਆਪਾਂ ਨੇ ਟਿਸ਼ੂ ਪੇਪਰ ਰੱਖ ਲੈਣੇ। ਤੇ ਇਹ ਹੋ ਗਿਆ ਆਪਣਾ ਤੇਲ ਲਗਾਉਣ ਵਾਸਤੇ। ਤਵਾ ਆਪਣਾ ਗਰਮ ਹੋ ਚੁੱਕਿਆ, ਤੇਲ ਵੀ ਆਪਣਾ ਠੰਡਾ ਹੋ ਚੁੱਕਿਆ। ਥੋੜ੍ਹੀ ਜਿਹੀ ਆਪਾਂ ਨੇ ਸੌਂਫ ਪਾ ਲੈਣੀ, ਅੱਧਾ ਕੁ ਚਮਚ ਮੈਂ ਸੌਂਫ ਦਾ ਰਗੜ ਲਿਆ ਸੀ। ਤੇ ਆਪਾਂ ਨੇ ਬਣਾਉਣਾ ਸ਼ੁਰੂ ਕਰੀਏ ਆਪਣੇ ਪੂੜੇ। ਪਹਿਲਾ ਪੂੜਾ ਆਪਾਂ ਪਾਈਏ ਕਿਉਂਕਿ ਤਕਰੀਬਨ ਗਰਮ ਆ। ਮੈਂ ਪਹਿਲਾ ਪੂੜਾ ਛੋਟਾ ਬਣਾਉਂਗੀ। ਇਹ ਆਪਾਂ ਨੇ ਤਿਆਰ ਕਰ ਲੈਣਾ ਹੱਥ ਵਿੱਚ ਆਪਣੇ ਇਹ ਦੋਨੇ ਚੀਜ਼ਾਂ, ਕਿਉਂਕਿ ਇਹਨਾਂ ਦੀ ਸਹਾਇਤਾ ਨਾਲ ਆਪਾਂ ਨੇ ਬਣਾਉਣਾ ਹੈ। ਐਦਾਂ ਕਰਕੇ ਆਪਾਂ ਨੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਗਰੀਸ ਕਰ ਲੈਣਾ। ਪਹਿਲਾ ਪੂੜਾ ਮੈਂ ਛੋਟਾ ਹੀ ਬਣਾ ਕੇ ਦੇਖਣਾ, ਕਿਉਂਕਿ ਪਹਿਲਾ ਪੂੜਾ ਤਕਰੀਬਨ ਠੀਕ ਨਹੀਂ ਬਣਦਾ ਹੁੰਦਾ। ਆਪਾਂ ਇਹ ਪੂੜਾ ਹੈ ਜਿਹੜਾ ਨਾ, ਇੱਥੇ ਤਾਂ ਹੁਣ ਮੇਰੇ ਕੋਲ ਹੈ ਨਹੀਂ, ਇੰਡੀਆ ਦਾ ਆਪਾਂ ਨੂੰ ਪੱਤਾ ਮਿਲ ਜਾਂਦਾ, ਪਿੱਪਲ ਦਾ ਪੱਤਾ। ਉਹਦੇ ਨਾਲ ਬਹੁਤ ਸੋਹਣਾ ਨਰਮ ਨਰਮ ਪਿੱਪਲ ਦੇ ਪੱਤੇ ਨਾਲ ਨਾ ਬਹੁਤ ਸੋਹਣੇ ਪੂੜੇ ਬਣਦੇ ਆ। ਐਦਾਂ ਕਰਕੇ ਐਦਾਂ ਆਪਾਂ ਨੇ ਗੋਲ ਗੋਲ ਪੂੜਾ ਜਿਹੜਾ ਤਿਆਰ ਕਰ ਲੈਣਾ। ਐਦਾਂ ਥੋੜ੍ਹਾ ਥੋੜ੍ਹਾ ਨਾਲ ਦੀ ਨਾਲ ਨਾ ਆਪਾਂ ਨੇ ਤੇਲ ਵੀ ਲਾ ਦੇਣਾ। ਇਹਦੇ ਨਾਲ ਨਾ ਕੱਪੜੇ ਨਾਲ ਆਪਣੇ, ਤਾਂ ਹੀ ਤਾਂ ਬਜ਼ੁਰਗ ਕੱਪੜਾ ਵਰਤਦੇ ਤੇ, ਕਿਉਂਕਿ ਫਿਰ ਇਹ ਬਹੁਤ ਸੋਹਣਾ ਤਿਆਰ ਹੁੰਦਾ ਹੈ। ਇਹਦਾ ਜ਼ਿਆਦਾ ਨਹੀਂ ਲੱਗਦਾ ਬਿਲਕੁਲ ਵੀ, ਵੀ ਹਾਂ ਕਿਤੇ ਤੇਲ ਜ਼ਿਆਦਾ ਹੀ ਲੱਗ ਗਿਆ। ਇਹ ਮੈਂ ਸਰ੍ਹੋਂ ਦਾ ਤੇਲ ਤੁਸੀਂ ਦੇਖਿਆ ਗਰਮ ਕਰਕੇ ਵਰਤਿਆ। ਆਪਣਾ ਤਾਂ ਪਹਿਲਾ ਪੂੜਾ ਵੀ ਇੰਨਾ ਸੋਹਣਾ ਬਣਿਆ ਨਾ, ਮੈਂ ਦੇਖ ਰਹੀ ਹਾਂ, ਨਹੀਂ ਤਾਂ ਪੂੜਾ ਤਕਰੀਬਨ ਪਹਿਲਾ ਖਰਾਬ ਹੋ ਜਾਂਦਾ, ਕਿਉਂਕਿ ਇਹਨੇ ਗਰੀਸ ਬਹੁਤ ਵਧੀਆ ਕਰਿਆ ਆਪਣੇ ਇਹਨੂੰ ਤਵੇ ਨੂੰ। ਇੱਦਾਂ ਹੀ ਆਪਾਂ ਨੇ ਪਾਸਾ ਥੋੜ੍ਹਾ ਜਿਹਾ ਇੱਦਾਂ ਲਾ ਦੇਣਾ ਤੇਲ। ਪਹਿਲਾ ਪੂੜਾ ਆਪਣਾ ਕਿੰਨਾ ਸੋਹਣਾ ਗੋਲ ਗੋਲ ਤਿਆਰ।
ਆਪਣਾ ਪਹਿਲਾ ਪੂੜਾ ਬਣ ਕੇ ਤਿਆਰ। ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ ਪੂੜਾ ਬਣਿਆ, ਬਿਲਕੁਲ ਨਰਮ ਨਰਮ, ਅੰਬਚੂਰ ਦਾ ਹੀ ਲੱਗਦਾ ਮੈਨੂੰ ਤਾਂ ਇਹ। ਮੈਨੂੰ ਬੜੇ ਸਵਾਦ ਲੱਗਦੇ ਆ ਇਹ ਪੂੜੇ। ਹਰ ਵਾਰੀ ਆਪਾਂ ਨੇ ਐਦਾਂ ਘੋਲ ਨੂੰ ਘੋਲਣਾ, ਐਦਾਂ ਘੋਲ ਕੇ ਬਸ ਐਦਾਂ ਪਿਆਰ ਨਾਲ ਬਿਲਕੁਲ ਆਲੇ ਦੁਆਲੇ ਫੈਲਾਈ ਜਾਣਾ। ਤੇ ਉਦਾਂ ਹੀ ਆਪਾਂ ਨੇ ਨਾਲ ਦੀ ਨਾਲ ਲਾ ਦੇਣਾ ਤੇਲ। ਅੱਗ ਆਪਣੀ ਥੋੜ੍ਹੀ ਜਿਹੀ ਆਪਾਂ ਨੇ ਕਰ ਲੈਣੀ ਆਪਣੇ ਹਿਸਾਬ ਨਾਲ। ਬਸ ਇੰਨੀ ਕਰੀ ਹੈ ਮੈਂ ਅੱਗ ਹੁਣ। ਦੇਖੋ ਕਿੰਨਾ ਸੋਹਣਾ ਪੂੜਾ ਬਣਿਆ, ਕਿੰਨਾ ਗੋਲਡਨ ਕਲਰ ਆਇਆ ਇਹਦਾ। ਬਹੁਤ ਵਧੀਆ ਪੂੜਾ ਬਣ ਕੇ ਤਿਆਰ ਆ, ਗੋਲਡਨ ਕਲਰ। ਨਾ ਕਿਧਰੇ ਤੋਂ ਜਲਿਆ ਹੈ, ਜਿਵੇਂ ਉੱਪਰ ਕਾਲਾ ਕਾਲਾ ਹੋ ਜਾਂਦਾ ਨਾ, ਸੜ ਜਾਂਦਾ। ਬਹੁਤ ਵਧੀਆ ਪੂੜੇ ਬਣ ਕੇ ਤਿਆਰ ਹੈ, ਕਿਉਂਕਿ ਆਪਣਾ ਜਿਹੜਾ ਆਟਾ ਹੈ ਨਾ, ਬਹੁਤ ਵਧੀਆ ਘੋਲ ਆ ਜਿਹੜਾ ਆਪਣਾ ਬਣਿਆ ਹੋਇਆ। ਆਹ ਤਕਰੀਬਨ ਆ ਜਿਹੜੇ ਛੋਟੇ ਛੋਟੇ ਦੇਖੋ ਉਦਾਂ ਹੀ ਬਣ ਗਏ ਵੀ। ਆਪਣਾ ਦੂਜਾ ਪੂੜਾ ਵੀ ਬਣ ਕੇ ਤਿਆਰ ਆ। ਦੇਖੋ ਕਿੰਨਾ ਸੋਹਣਾ ਬਣਿਆ ਪੂੜਾ। ਹਰ ਵਾਰੀ ਘੋਲ ਨੂੰ ਹਿਲਾਉਣਾ ਜ਼ਰੂਰੀ ਹੈ।
ਦੇਖੋ, ਮੈਂ ਬਾਰ-ਬਾਰ ਹਰ ਪੂੜੇ ਦੇ ਬਾਅਦ ਗਰੀਸ ਵੀ ਨਹੀਂ ਕਰਦੀ, ਨਾਲੇ ਇਹ ਕੱਪੜੇ ਨਾਲ ਬਹੁਤ ਵਧੀਆ ਲੱਗਦਾ। ਆਪਣਾ ਤੀਜਾ ਪੂੜਾ ਵੀ ਬਣ ਕੇ ਤਿਆਰ ਆ। ਹੁਣ ਬਾਕੀ ਦੇ ਮੈਂ ਪੂੜੇ ਬਾਅਦ ਚੋਂ ਬਣਾ ਕੇ ਤੁਹਾਡੇ ਨਾਲ ਮਿਲਦੀ ਆ। ਇੱਕ ਗੱਲ ਇਹ ਦੇਖਣੇ ਵਾਲੀ ਹੈ, ਦੇਖੋ ਆਪਾਂ ਨੇ ਤਿੰਨ ਪੂੜੇ ਬਣਾਏ ਆ, ਉਹ ਕੱਪੜੇ ਨਾਲ ਇੰਨੇ ਹਿਸਾਬ ਨਾਲ ਲੱਗਿਆ ਨਾ ਤੇਲ ਸਰੋਂ ਦਾ, ਇਹ ਵਿੱਚ ਦੇਖੋ ਬਿਲਕੁਲ ਵੀ ਕਿਧਰੇ ਤੇਲ ਨਹੀਂ ਹੈ। ਬਹੁਤ ਵਧੀਆ ਪੂੜੇ ਬਣ ਕੇ ਤਿਆਰ ਹੋਏ ਆ, ਗਰਮ ਬਹੁਤ ਆ। ਚਲੋ ਜੀ, ਆਪਾਂ ਬਾਕੀ ਪੂੜੇ ਬਣਾ ਕੇ ਮਿਲਦੇ ਆ ਫਿਰ। ਮੈਂ ਬਾਕੀ ਪੂੜੇ ਵੀ ਬਣਾ ਲਵਾਂ। ਤੁਸੀਂ ਬਣੇ ਰਹੋ ਆਪਣੇ ਚੈਨਲ ਤੇ। ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ। ਕਿੰਨੇ ਸੋਹਣੇ ਪੂੜੇ ਬਣੇ ਆ, ਬਹੁਤ ਵਧੀਆ, ਬਹੁਤ ਟੇਸਟੀ ਬਣਦੇ ਆ। ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ। ਆਪਣਾ ਪੰਜਵਾਂ ਪੂੜਾ ਵੀ ਬਣ ਕੇ ਤਿਆਰ ਆ। ਇਹ ਦੇਖੋ ਕਿੰਨਾ ਨਰਮ ਨਰਮ ਬਣਿਆ ਪੂੜਾ। ਇਹ ਆਪਾਂ ਕਰ ਦਈਏ ਬੰਦ, ਬਾਕੀ ਦੇ ਪੂੜੇ ਮੈਂ ਬਣਾਉਣੀ ਆ ਫੇਰ, ਪਹਿਲਾਂ ਪਰੋਸ ਦੇਵਾਂ ਤੁਹਾਡੇ ਵਾਸਤੇ। ਇਹ ਦੇਖੋ ਕਿੰਨੀ ਸੋਹਣੀ ਆ ਖੀਰ। ਪਹਿਲਾਂ ਚੰਗੀ ਤਰ੍ਹਾਂ ਰਲਾ ਲਓ, ਕਿਉਂਕਿ ਕਈ ਵਾਰੀ ਨਾ ਫਿਰ ਮਲਾਈ ਜਿਹੀ ਆ ਜਾਂਦੀ ਆ। ਦੇਖੋ ਘੁਲ ਕੇ, ਬਾਸਮਤੀ ਚੌਲਾਂ ਨੇ ਵੀ ਘੁਲ ਕੇ ਨਾ, ਵਾਹ ਜੀ ਵਾਹ। ਮੇਰੇ ਨੇੜੇ ਨੇੜੇ ਨੂੰ ਆ ਕੇ ਦੇਖੋ, ਇੰਨੇ ਵਧੀਆ, ਇੰਨੇ ਵਧੀਆ, ਦੇਖੋ ਲੈ, ਬਿਲਕੁਲ ਇਹ ਜਿੱਦਾਂ ਮਰਜ਼ੀ ਕਰ ਲਓ ਇਹਨੂੰ, ਸੌਫਟ ਸੌਫਟ, ਬਹੁਤ ਵਧੀਆ ਤਿਆਰ ਹੋਏ ਆ ਪੂੜੇ ਆਪਣੇ। ਇਹ ਲਓ ਜੀ, ਆਪਣੇ ਪੰਜ ਪੂੜੇ ਬਣ ਕੇ ਤਿਆਰ ਆ। ਆਪਾਂ ਨੇ ਪਿਸਤਾ, ਤੇ ਨਾਲ ਨਾਲ ਆਪਾਂ ਨੇ ਥੋੜ੍ਹੀਆਂ ਦਾਖਾਂ, ਕਾਜੂ, ਬਦਾਮ। ਆਪਣੀ ਪਲੇਟ ਤਿਆਰ, ਤੁਸੀਂ ਛਕ ਸਕਦੇ ਆ ਹੁਣ ਆਪਣੇ ਪੂੜੇ, ਖੀਰ ਪੂੜੇ। ਤੇ ਸਾਵਣ ਦਾ ਇਹ ਵਧੀਆ ਜਿਹਾ ਜਿਹੜਾ ਖਾਣਾ ਹੈ ਨਾ, ਇਹਦਾ ਆਨੰਦ ਮਾਣੋ, ਆਪਣੇ ਘਰਾਂ 'ਚ ਬਣਾਓ, ਖਾਓ।
ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਆਪਾਂ ਨੇ ਥੋੜਾ ਥੋੜਾ ਮਿੱਠਾ ਪਾ ਦੇਣਾ ਵਿੱਚ। ਤੁਸੀਂ ਚੀਨੀ ਪਸੰਦ ਕਰਦੇ ਆ, ਚੀਨੀ ਖਾ ਸਕਦੇ ਆ, ਮੈਂ ਸ਼ੱਕਰ ਪਾਉਂਦੀ ਹੁੰਨੀ ਆ। ਆਪਾਂ ਕਿਸੇ ਹੋਰ ਡਿਸ਼ ਨਾਲ ਵਧੀਆ ਜੀ ਨਾਲ ਮਿਲਦੇ ਆ। ਤੁਹਾਨੂੰ ਕਿਵੇਂ ਲੱਗੇ ਖੀਰ ਪੂੜੇ ਅੱਜ ਦੇ? ਤੁਸੀਂ ਵੀ ਬਣਾ ਕੇ ਖਾਇਓ ਤੇ ਬਣਾ ਕੇ ਦੱਸਿਓ ਫਿਰ ਤੁਸੀਂ ਮੇਰੇ ਤਰੀਕੇ ਨਾਲ ਵੀ ਤੁਹਾਡੇ ਕੋਲ ਕਿੱਦਾਂ ਬਣੇ। ਕੁਛ ਅਲੱਗ ਆਪਾਂ ਨੂੰ ਚਾਹੇ ਮੱਝ ਦਾ ਦੁੱਧ ਵਰਤੀਏ, ਚਾਹੇ ਹੁਣ ਅੱਜ ਮੈਂ ਗਾਂ ਦਾ ਵਰਤਿਆ, ਦੇਖੋ ਕਿੰਨੀ ਵਧੀਆ ਖੀਰ। ਕੁਛ ਅਲੱਗ ਤੋਂ ਅਲੱਗ ਜ਼ਿਆਦਾ ਫੈਟ ਪਾ ਪਾ ਕੇ ਖੀਰ ਬਣਾਉਣ ਦੀ ਕੋਈ ਕੋਸ਼ਿਸ਼ ਕਰਨ ਦੀ ਲੋੜ ਨਹੀਂ। ਆਪਾਂ ਐਦਾਂ ਹੀ ਸਾਦਗੀ ਜੀ ਨਾਲ ਖੀਰ ਬਣਾ ਕੇ, ਗਾਰਨਿਸ਼ ਕਰਕੇ ਆਨੰਦ ਨਾਲ ਆਪਣਾ ਸਾਉਣ ਦੇ ਮਹੀਨੇ ਦੇ ਖੀਰ ਪੂੜੇ ਖਾਈਏ। ਚਲੋ ਜੀ, ਮਿਲਦੇ ਆਂ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ Cook with Jasvir channel ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.